ਵਾਟਰ ਘੁਮਾ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ। ਅੱਜ ਜੋਤੂ ਹੁਣਾਂ ਦੀਆਂ ਛੁੱਟੀਆਂ ਦਾ ਪਹਿਲਾ ਦਿਨ ਆ, 30 ਮਈ, ਤੇ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਹੈਗਾ ਵਾ ਸ਼ਹਾਦਤ ਦਿਹਾੜਾ ਵੀ ਅੱਜ ਉਹਨਾਂ ਦਾ। ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ। ਵਾਹਿਗੁਰੂ ਸਾਰਿਆਂ ਨੂੰ ਸਬਰ ਸੰਤੋਖ ਬਖਸ਼ੇ। ਤੇ ਆਹ ਮੈਂਗੋ ਰਹਿ ਗਏ ਸਾਡੇ ਇੱਥੇ ਤੇ ਸਿਰਫ ਦੋ, ਬਾਕੀ ਬੂਰ ਝੜ ਗਿਆ ਤੇ ਅਮਰੂਦ ਤੇ ਬਹੁਤ ਜ਼ਿਆਦਾ ਲੱਗੇ ਆ। ਇਹ
500 ਤੋਂ ਜ਼ਿਆਦਾ।
500 ਤੇ ਨਹੀਂ, 5000 ਦੀ ਗੱਲ ਕਰ ਪੁੱਤ। ਬਹੁਤ ਜ਼ਿਆਦਾ, 1000 2000 ਕੀ ਗਿਣੇ ਹੀ ਨਹੀਂ ਜਾ ਸਕਦੇ। ਇੱਕ ਤੇ ਕੈਮਰੇ 'ਚ ਨਾ ਵੇਖਦੀ ਵੀ ਨਹੀਂ ਉਹੋ ਜਿਹੀ ਚੀਜ਼।
ਤੇ ਇਹ ਫਿਰ ਚਾਰ ਪੌਦਿਆਂ ਤੇ ਲੱਗੇ ਨਾ ਮੰਮਾ?
ਹਾਂ, ਇੱਕ ਆ ਬਲੈਕ ਆ ਅਮਰੂਦਾਂ ਦਾ ਬੂਟਾ, ਵੇਖੋ ਇਹਨੂੰ ਬਲੈਕ ਲੱਗ ਗਏ ਅਮਰੂਦ। ਤੇ ਇੱਕ ਆਹ ਵਾ ਬੂਟਾ, ਇਹਨੂੰ ਵੀ ਲੱਗੇ ਆ। ਤੇ ਉਹ ਜਿਹੜਾ ਬੂਟਾ ਨਾ ਪਰੇ, ਉਹਨੂੰ ਲੱਗੇ ਤੇ ਹੈਗੇ ਸੀ ਪਰ ਝੜ ਗਿਆ ਵਾ ਬੂਰ ਜਿਹਾ। ਤੇ ਆ ਸਾਡਾ ਮੁੰਡੂ ਆ ਫੜਾ ਆ ਰੇਹੜੀ।
ਤੇ ਮੈਂ ਵੇਖਿਆ।
ਹੈਗੇ ਹੁਣ?
ਮੈਂ ਮਤਲਬ ਕਿ ਉਹ ਗੰਢੇ, ਉਹ ਜਿਹੜੇ ਹੁੰਦੀ ਆ ਬਾਲਾਂ।
ਹਾਂ, ਨਾ ਲਾਈਂ ਪੁੱਤ ਇਹਦੇ ਤੇ, ਇਹ ਚਿਪਕ ਜਾਣਾ ਈ ਪੱਕਾ ਫਿਰ। ਤੇ ਅਸੀਂ ਚੱਲੇ ਆਂ ਬਾਪੂ ਕੇ ਘਰੋਂ ਲੈਣ ਭਿੰਡੀਆਂ ਤੇ ਛੱਲੀਆਂ ਤੇ ਗੰਨੇ। ਤੇ ਆਹ ਵੇਖੋ ਜਿਹੜਾ ਕਮਾਦ ਸਰ ਨੇ ਬੀਜਿਆ ਸੀ ਦੁਬਾਰਾ, ਕਿੰਨਾ ਹੋ ਗਿਆ ਵਾ ਵੱਡਾ ਵੱਡਾ। ਤੇ ਆਹ ਲਿਫਾਫੇ ਲਫੂਫੇ ਪਰੇ ਕਰਨ ਵਾਲੇ ਇਹਦੇ ਚੋਂ। ਤੇ ਆਹ ਸਾਡਾ ਅਨਾਰ ਦਾ ਬੂਟਾ ਵੀ ਤੁਰ ਪਿਆ ਵਾ, ਸਰ ਨੇ ਇਹਨੂੰ ਬੰਨ੍ਹਤਾ ਸੀ ਲੱਕੜ ਲਾ ਕੇ ਰੱਸੀ ਰੁੱਸੀ ਨਾਲ। ਵੇਖੋ ਕਿੰਨਾ ਸੋਹਣਾ ਹੋ ਗਿਆ ਨਾ। ਤੇ ਅੱਜ ਛੁੱਟੀ ਤੇ ਸਾਰੇ ਜਾਣੇ ਲੱਗੇ ਫੇਰ ਸਾਫ ਸਫਾਈਆਂ ਤੇ। ਇੱਧਰ ਸਾਡੇ ਖਲਾਰਾ ਤਾਂ ਵਾ ਵੀ ਆਹ ਸਾਡੇ ਪੋਰੇ ਜਿਹੜੇ ਆ ਨਾ, ਇਹਨਾਂ ਦਾ ਥੋੜ੍ਹਾ ਸਿਸਟਮ ਜਿਹਾ ਖਰਾਬ ਹੋਇਆ, ਢੱਕਣ ਢੁੱਕਣ ਟੁੱਟੇ ਸੀ ਤੇ ਮਿਸਤਰੀ ਲਾ ਕੇ ਇਹਦਾ ਕੰਮ ਸ਼ਾਇਦ ਅਸੀਂ 1-2 ਤਰੀਕ ਦੇ ਲਾਗੇ ਸ਼ੁਰੂ ਕਰਾਈਏ। ਇਸ ਕਰਕੇ ਥੋੜ੍ਹਾ ਖਲਾਰਾ ਜਿਹਾ ਵਾ ਇੱਧਰ। ਬੋਲਦੇ ਨਹੀਂ। ਅਸੀਂ ਚੱਲੇ ਸੀ, ਮੈਂ ਕਿਹਾ ਨਾਲੇ ਨਾ ਬਾਪੂ ਘਰੋਂ ਭਿੰਡੀਆਂ ਡੈਡੀ ਨੂੰ ਕੱਲ੍ਹ ਕਹਿੰਦੇ ਸੀ ਤੋੜ ਲਿਆਈਏ, ਹਵਾ ਜਿਹੀ ਵਗਣ ਡਈ। ਹਾਂਜੀ।
ਮੰਮਾ, ਸਾਰੇ ਜਾਣੇ ਸਫਾਈਆਂ ਤੇ ਨਹੀਂ ਲੱਗੇ।
ਸਾਰੇ ਜਾਣੇ ਨਹੀਂ ਲੱਗੇ ਆ। ਆਹ ਜਿਹੜੇ ਤਿੰਨ ਜਾਣੇ ਆ, ਇਹ ਖੇਡ ਰਹੇ ਆ ਤੇ ਸਰ ਸਫਾਈਆਂ ਕਰ ਰਹੇ ਆ ਤੇ ਅਸੀਂ ਵਿਹਲੇ ਵੀਡੀਓ ਬਣਾ ਰਹੇ ਆ। ਚਲ ਆ ਜਾ ਤੂੰ, ਆਪਾਂ ਭਿੰਡੀਆਂ ਲੈ ਕੇ ਆਈਏ ਬਾਪੂ ਘਰੋਂ। ਤੂੰ ਕਿੱਥੇ ਚੱਲਿਆ ਮੰਨੂ? ਇੱਧਰ ਆ। ਅਸੀਂ ਚੱਲੇ ਜੇ ਫਿਰ, ਨਾਲੇ ਛੱਲੀਆਂ ਵੀ ਇੱਕ ਦੋ ਲੈ ਆਈਏ। ਹਾਂਜੀ, ਤੁਸੀਂ ਇੱਥੇ ਰਹਿਣਾ ਮੰਡਲੀ ਨੇ। ਚੱਲ ਜਾ ਤੂੰ, ਆ ਜਾ, ਆਪਾਂ ਚੱਲੀਏ ਪੁੱਤ।
ਜਦ ਤੇਰੀ ਅਸੀਂ ਜੋੜਤੀ ਉਹ ਪੱਕੀ ਆ।
ਆ ਵੇਖੋ, ਆ ਪੱਕਾ ਜੋੜੀ ਜਾਂਦਾ ਜੇ ਇਹਨੂੰ ਤੇ ਇਹ ਮੁੜ ਕੇ ਖਰਾਬ ਹੋ ਜਾਣੀਆਂ। ਨਾ ਕਰ ਮੰਨੂ, ਪੁੱਠੇ ਕੰਮ ਨਾ ਕਰਿਆ ਕਰ।
ਲਾ, ਲਾ ਇਹਨੂੰ ਲਾ।
ਲਾ ਇਹਨੂੰ ਹੁਣੇ ਲਾ। ਨਾ ਜੋੜ ਪੁੱਤ, ਨਾ ਜੋੜ। ਇਹ ਮੁੜ ਕੇ ਖਰਾਬ ਜਿਹੀ ਹੋ ਜਾਣੀ ਆ ਸਾਰੀ। ਤੂੰ ਫਿਰ ਕੁੱਟ ਖਾਣੀ, ਹੋਰ ਤੇ ਕੋਈ ਹੱਲ ਨਹੀਂ ਤੇਰਾ।
ਬਾਕੀ ਜੀ ਸਾਨੂੰ ਵਾਹਿਗੁਰੂ ਦਾ ਮਤਲਬ ਜਿੰਨਾ ਵੀ ਸ਼ੁਕਰ ਕਰ ਲਈਏ ਉਨਾ ਹੀ ਥੋੜ੍ਹਾ ਵਾ, ਵੀ ਸਾਡੇ ਇੰਨਾ ਜ਼ਿਆਦਾ ਖੁੱਲ੍ਹਾ ਡੁੱਲ੍ਹਾ ਮਾਹੌਲ ਹੈ ਨਾ, ਆਹ ਜਿਹੜੇ 30 ਦਿਨ ਆ ਬੱਚਿਆਂ ਵਾਸਤੇ, ਇਹ ਤੇ ਪੂਰਾ ਸਵਰਗ ਦਾ ਝੂਟਾ, ਕਿਉਂਕਿ ਵੇਖੋ ਚਾਰ ਚੁਫੇਰਾ ਪੈਲੀਆਂ ਵੀ ਵਿਹਲੀਆਂ ਵਾ, ਕਣਕਾਂ ਵੱਢੀਆਂ ਗਈਆਂ ਤੇ ਇਹਨਾਂ ਦੇ ਖੇਡਣ ਮੱਲਣ ਲਈ, ਭੱਜਣ ਨੱਠਣ ਲਈ ਆ। ਵੈਸੇ ਵੀ ਜਿਵੇਂ ਆਮ ਨਾਰਮਲ ਲਾਈਫ 'ਚ ਵੀ ਇਹਨਾਂ ਕੋਲ ਖੇਡਣ ਲਈ ਵਾਧੂ ਖੁੱਲ੍ਹੀ ਜਗ੍ਹਾ ਵਾ। ਇਹ ਨਹੀਂ ਵੀ ਘੁੱਟੇ ਵੱਟੇ ਜਿਹੇ ਕੋਈ ਘਰ ਆ, ਜਿੱਦਾਂ ਮਰਜ਼ੀ ਖੇਲਣ ਮੱਲਣ। ਤੇ ਉਹ ਜਿੱਥੇ ਸਾਹਮਣੇ ਪਈਆਂ ਇੱਟਾਂ, ਇੱਥੇ ਅੱਜ ਮੈਂ ਉਹ ਤੰਦੂਰ ਦੀ ਫਿਟਿੰਗ ਕਰਕੇ ਚੁੱਲ੍ਹਾ ਚੌਂਕਾ ਆਪਣਾ ਬਣਾਉਣਾ ਵਾ। ਸ਼ਾਮਾਂ ਨੂੰ ਮਿੱਟੀ ਲਿਆਵਾਂਗੇ ਤੇ ਪੱਖਾ ਕਰ ਦਈਏ ਬੰਦ ਆਪਾਂ। ਅੰਦਰ ਲੱਗੀ ਹੈ ਗੁਰਬਾਣੀ। ਤੇ ਆਵੇ ਮਾੜੇ ਜਿਹੇ ਵਿਖਾਉਣੇ ਆ, ਸਾਰੇ ਖਿਲਾਰੇ ਮੈਂ ਅੱਜ ਸਾਂਭਣੇ ਆ, ਜੇ ਸਾਂਭੇ ਗਏ ਤੇ। ਆਹ ਸਾਡੀ ਗੱਡੀ ਖਿਲਾਰੀ ਅਸੀਂ ਬਾਹਰ।
ਮੈਂ ਕਿਹਾ ਚੰਗੇ ਚੰਗੇ ਖਿਲਾਰੇ।
ਜਿਹੜੇ ਚੰਗੇ ਚੰਗੇ ਉਹ ਨਹੀਂ ਸਾਂਭਣੇ, ਜਿਹੜੇ ਮਾੜੇ ਮਾੜੇ ਉਹ ਸਾਂਭਣੇ। ਤੇ ਆਹ ਵੇਖੋ ਛੱਲੀਆਂ, ਆਹ ਨਾ ਮੱਕੀ ਡਿੱਗ ਗਈ, ਜਿਹੜੀਆਂ ਹਵਾ ਹੁਵਾ ਵਗਦੀਆਂ ਨਾ ਤੇਜ਼। ਵੈਸੇ ਤੇ ਸਾਡੀਆਂ ਨਹੀਂ ਗੀਆਂ, ਗੁਆਂਢੀਆਂ ਦੀਆਂ ਹੀ ਆ, ਪਰ ਸਾਡੀਆਂ ਹੀ ਆ, ਜਦੋਂ ਜੀ ਕਰੋ ਤੋੜ ਲਓ ਤੇ ਖਾ ਲਓ। ਆਹ ਵੇਖੋ, ਹੈਗੇ ਕਿ ਨਹੀਂ ਰੱਬ ਦੇ ਰੰਗ। ਮਤਲਬ ਕੋਈ ਕਹਿੰਦਾ ਇੰਗਲੈਂਡ, ਅਮਰੀਕਾ, ਕੈਨੇਡਾ ਕਿੱਥੇ ਘਰ ਹੋਣਾ ਚਾਹੀਦਾ। ਮੈਂ ਕਹਿੰਦੀ ਵੀ ਪੰਜਾਬ ਹੋਵੇ ਤੇ ਪੰਜਾਬ 'ਚ ਵੀ ਪੈਲੀਆਂ 'ਚ ਘਰ ਹੋਣਾ ਚਾਹੀਦਾ, ਫੇਰ ਵਧੀਆ ਲਾਈਫ ਬੰਦੇ ਦੀ ਹੈਗੀ ਆ।
ਮੈਂ ਅਮਰੀਕਾ ਚ ਉਹ ਲੋਕ ਤੇ ਪੈਲੀਆਂ
ਪਰ ਉਹ ਪੰਜਾਬ ਤੇ ਨਹੀਂ ਨਾ ਹੋਣਾ, ਇੰਗਲੈਂਡ ਅਮਰੀਕਾ ਤੇ ਹੋਊਗਾ, ਪੰਜਾਬ ਨਹੀਂ ਹੋ ਸਕਦਾ ਨਾ ਉਹ ਭੈਣ ਜੀ, ਪੰਜਾਬ ਨਹੀਂ ਹੋ ਸਕਦਾ। ਇੱਕ ਆਹ ਵੇਖੋ ਲਾਗੇ ਸਾਡੇ, ਆਹ ਮੱਕੀ ਨਹੀਂ ਡਿੱਗੀ ਓਦਾਂ, ਇਹ ਬਚ ਗਈ ਪਤਾ ਨਹੀਂ ਕਿੱਦਾਂ ਵਿਚਾਰੀ। ਤੇ ਆਹ ਵੇਖੋ ਛੱਲੀਆਂ ਹੀ ਛੱਲੀਆਂ ਖਾਣ ਜੋਗੀਆਂ।
ਬਾਹਰੋਂ ਬਾਹਰੋਂ ਬਚੀ।
ਅੰਦਰੋਂ ਡਿੱਗ ਗਈ। ਇਹ ਮਾੜੀ ਗੱਲ ਹੀ ਆ, ਵੈਸੇ ਹੁਣ ਕੀ ਕੀਤਾ ਜਾ ਸਕਦਾ।
ਮੈਂ ਉਧਰਲੀ ਸਾਈਡ ਤੇ ਹਵਾ ਦੀ ਡਾਇਰੈਕਸ਼ਨ।
ਤੇ ਆਹ ਸਾਡਾ ਰਸਤਾ ਜੀ ਜਿਹੜਾ ਪਿੰਡ ਨੂੰ ਜਾਂਦਾ, ਕੱਚਾ। ਇਹ ਸਾਨੂੰ ਬੜਾ ਚਿਰ ਹੋ ਗਿਆ, ਵਿਆਹ ਮੇਰੇ ਨੂੰ 15ਵਾਂ ਸਾਲ ਲੱਗ ਗਿਆ ਤੇ 15 ਉਹ ਤੋਂ ਪਹਿਲਾਂ ਸਾਡੇ ਮੰਮੀ ਡੈਡੀ ਹੋਣੀ ਬੜੀ ਕੋਸ਼ਿਸ਼ ਕਰ ਰਹੇ ਆ ਵੀ ਇਹ ਰਸਤਾ ਬਸ ਇੱਥੇ ਇੱਟਾਂ ਲੱਗ ਜਾਣ, ਪਰ ਨਹੀਂ ਲੱਗ ਰਹੀਆਂ। ਖੈਰ ਕੋਈ ਗੱਲ ਨਹੀਂ, ਜਦੋਂ ਸਾਡੇ ਬੱਚਿਆਂ ਦਾ ਵਿਆਹ ਹੋਊਗਾ ਉਦੋਂ ਚਾਹੇ ਤਾਂ ਲੱਗ ਹੀ ਜਾਣਗੀਆਂ, ਹੈ ਨਾ। ਜੀਵੇ ਆਸਾਂ ਮਰੇ ਨਿਰਾਸਾਂ। ਆਹੋ, ਕੱਚਾ ਰਸਤਾ ਸੋਹਣਾ ਤੇ ਲੱਗਦਾ, ਮੀਂਹ 'ਚ ਨਹੀਂ ਲੱਗਦਾ। ਉਹ ਮੈਂ ਤੁਹਾਨੂੰ ਆਪਣੀ ਜਠਾਣੀ ਦਾ ਘਰ ਵੀ ਵਿਖਾ ਦਿੰਦਾ। ਚੱਪਲ ਲੱਥ ਗਈ ਮੇਰੀ। ਇਹ ਸਾਡੀਆਂ ਮੱਝਾਂ, ਕੱਟਾ ਮਾਰਦਾ, ਉਹ ਪਰੇ ਹੀ ਬੱਝਾ ਵਾ ਨਾ। ਤੇ ਆਹ ਵੇਖੋ ਧਰੇਕ, ਵੇਖੋ ਕਿੰਨਾ ਸੋਹਣਾ ਲੱਗਣ ਡਿਆ ਨਾ ਘਰ ਸਾਡਾ, ਖੁੱਲ੍ਹਾ ਘਰ, ਧਰੇਕ, ਧਰੇਕ ਦੇ ਥੱਲੇ ਮੱਝਾਂ, ਉਹ ਟੋਕਾ, ਆਹ ਖੁਰਲੀ। ਆਓ ਵਿਖਾਉਂਦੇ ਆ ਵੀ ਭੈਣ ਹੋਣੀ ਕੀ ਕਰਨ ਡੇ ਆ। ਆਓ ਮੇਰੀ ਭੈਣ ਆ, ਲਾਉਣ ਡਈ ਰੋਟੀਆਂ। ਰਸੋਈ ਤੇ ਕਿੰਨੀ ਸੋਹਣੀ ਰਸੋਈ ਬਣੀ ਜੇ, ਡਬਲ ਵਾਧਾ ਪਵਾਇਆ ਜੇ ਅਸੀਂ। ਤੇ ਇੱਧਰ ਬੀਬੀ ਹੋਣੀ ਰਹਿੰਦੇ ਇਸ ਕਮਰੇ 'ਚ। ਆਵੇ, ਆ ਵੀ ਆ ਗਏ ਜੇ ਮਗਰੇ ਈ। ਚਿੰਗੜ ਪਿੰਗੜ। ਚਲੋ। ਚਾਰ ਚੁਫੇਰੇ ਨਾ ਸਾਡੇ ਛੱਲੀਆਂ ਹੀ ਛੱਲੀਆਂ ਵਾ, ਯਾਨੀ ਕਿ ਮੱਕੀ ਬੀਜੀ ਹੋਈ ਆ। ਤੇ ਆਹ ਹੁੰਦਾ ਜੀ ਘੀਰਾ, ਪਾਥੀਆਂ ਦਾ ਲਗਾਇਆ ਜਾਂਦਾ ਜਿਹੜਾ ਘੀਰਾ। ਆਹ ਸਾਡਾ ਨਵਾਂ ਮੰਜਾ ਬਾਹਰ ਰੱਖਿਆ, ਦੱਸੋ ਭੈਣ ਭਰਾ ਹੀ ਆ ਜਾਂਦਾ ਹੈ। ਉਹ ਤੇ ਆਹ ਸਾਡੀ ਮਿਰਚ। ਓਏ ਨਾ ਕਰੋ, ਆਹ ਕੁਰਸੀ ਸਿੱਧੀ ਕਰਕੇ ਰੱਖੋ ਪੁੱਤ, ਟੁੱਟ ਜੂਗੀ। ਮੈਨੂੰ ਜਾ ਕੁਰਸੀ ਘਰ ਫੜਾ ਆ ਪੁੱਤ, ਹਵਾ ਨਾਲ ਵੀ ਟੁੱਟ ਜਾਣੀ ਇੱਥੇ। ਜਾ ਉਧਰ ਫੜਾ ਆ ਬੀਬੀ ਨੂੰ। ਤੇ ਆਹ ਵੇਖੋ ਮਿਰਚਾਂ ਲੱਗੀਆਂ ਕਿੰਨੀਆਂ ਸੋਹਣੀਆਂ। ਆ ਜਾ ਸ਼ਰਨ, ਕਿੱਥੇ ਚੱਲੀ ਆ? ਆ ਤੇਰੀ। This is dung of buffalo. ਤੇ ਇਹਦੇ ਆ ਡੰਗ ਕੇਕ ਬਣੇ ਹੋਏ ਆ। ਹਾਂਜੀ, ਅੰਗਰੇਜ਼ੀ 'ਚ ਦੱਸਣ ਡਿਆ ਸੀ। ਤੇ ਆਹ ਵੀ ਡੈਡੀ ਹੋਣਾਂ ਦਾ ਅਮਰੂਦ ਇੱਥੇ, ਤੇ ਇਹਨੂੰ ਵੀ ਵੇਖੋ ਕਿੰਨੇ ਸੋਹਣੇ ਅਮਰੂਦ ਨਿੱਕੇ ਨਿੱਕੇ ਲੱਗ ਗਏ ਆ। ਤੇ ਆਹ ਫੇਰ ਖਰੇ ਛੱਲੀਆਂ ਬੀਜਤੀਆਂ ਜੇ। ਆਹ ਭਿੰਡੀ ਤੇ ਮੈਨੂੰ ਕੋਈ ਦਿਖਣ ਨਹੀਂ ਡਈ, ਮੈਨੂੰ ਲੱਗਦਾ ਭੈਣ ਤੋੜ ਕੇ ਲੈ ਗਈ ਸਾਰੀਆਂ ਕੱਲ੍ਹ ਰਾਤੀਂ। ਭਿੰਡੀ ਸ਼ਿੰਡੀ ਕੋਈ ਨਹੀਂ ਹੈਗੀ ਇੱਥੇ। ਵੇ ਇੱਕ ਮਿੰਟ ਮੁੰਡੇ ਰੁਕ। ਆਹ ਵੇਖੋ, ਇਹਨੇ ਛੱਲੀ ਤੋੜ ਵੀ ਲਈ। ਚੱਲ ਇੱਧਰ ਹੁਣ, ਹੋ ਜਾ ਇੱਧਰ। ਆਹ ਵੇ ਖੇਡਣ ਡਈਆਂ ਕੁੜੀਆਂ, ਚੱਲ ਤੂੰ ਵੀ ਨਾਲ। ਛੱਲੀਆਂ ਅਸੀਂ ਇੱਧਰੋਂ ਉੱਧਰੋਂ ਤਾਂ ਨਹੀਂ ਤੋੜਦੇ ਕਿਉਂਕਿ ਉਹ ਬਹੁਤ ਜ਼ਿਆਦਾ ਦਵਾਈ ਪਾਉਂਦੇ ਤੇ ਅਸੀਂ ਜਿਹੜੀਆਂ ਘਰ ਲਈ ਬੀਜਦੇ ਹਾਂ ਬੱਚਿਆਂ ਵਾਸਤੇ, ਯਾਨੀ ਕਿ ਅਸੀਂ ਤਾਂ ਵੈਸੇ ਮੱਕੀ ਬੀਜਦੇ ਨਹੀਂ ਆ ਤੇ ਉਹਨਾਂ ਨੂੰ ਅਸੀਂ ਦਵਾਈ ਤੋਂ ਬਿਨਾਂ ਹੀ ਕੋਸ਼ਿਸ਼ ਕਰੀਦੀ ਵੀ ਨਹੀਂ ਕੋਈ ਦਵਾਈ ਬੂਟੀ ਪਾਉਣੀ। ਤੇ ਆਹ ਇੱਧਰ ਤੁਹਾਨੂੰ ਮੈਂ ਸਬਜ਼ੀ ਭਾਜੀ ਵਿਖਾ ਦਾਂ। ਆਹ ਇੱਧਰ ਸਾਰੀ ਲੱਗੀ ਤਾਂ ਡੈਡੀ ਹੋਣਾਂ ਲਾਈ ਸਬਜ਼ੀ ਸੁਬਜ਼ੀ। ਆਹ ਕੱਦੂ ਆ, ਕੱਦੂ ਫੁੱਲ ਤੇ ਬੜੇ ਲੱਗੇ ਜੇ, ਮੈਨੂੰ ਲੱਗਦਾ ਕੋਈ ਲੱਗਿਆ ਨਹੀਂ ਕੱਦੂ, ਹਨਾ। ਆਹ ਵੇ, ਇੱਧਰ ਵੇਖੋ, ਲੱਗਾ ਜੇ, ਲੱਗਾ ਜੇ, ਕਿੰਨਾ ਸੋਹਣਾ, ਕਿੰਨਾ ਪਿਆਰਾ ਕੱਦੂ ਲੱਗਾ। ਤਰਾਂ ਵਾ, ਤਰਾਂ ਦੀਆਂ ਵੱਲਾਂ। ਆਹ ਤਰਾਂ ਵੀ ਲੱਗੀਆਂ ਹੋਈਆਂ। ਕੀ ਆ ਮੰਨੂ, ਕੀ ਕਰਦਾ, ਇੰਨਾ ਰੌਲਾ ਪਾਇਆ ਤੂੰ ਵੇ? ਸੁਹਾਗੇ ਦੇ ਸੱਟ ਨਾ ਲਵਾ ਲਿਓ, ਸੁਹਾਗੇ ਤੇ ਬਹਿ ਜਾ ਇੱਥੇ। ਆਹ ਪਨੀਰੀ ਬੀਜੀ ਆ ਲਾਗੇ। ਨਾ ਨਾ ਪੁੱਤ, ਸੱਟ ਨਾ ਲੱਗ ਜੇ। ਤੇ ਆਹ ਕਮਾਦ ਹੋਰ ਬੀਜਿਆ ਵਾ ਇੱਥੇ ਬਾਪੂ ਹੋਣਾਂ। ਇਹ ਕੀ ਬਣ ਡਿਆ ਵਾ? ਲੈ, ਹੱਥ ਨਾ ਪੁੱਤ ਗਾੜੀ ਰੱਖ, ਤੇਰੇ ਹੱਥ ਨਾ ਵਿੱਚ ਥੱਲੇ ਆ ਜਾਣ, ਹੱਥ ਉੱਤੇ ਰੱਖ। ਚੱਲ ਬਸ ਕਰੋ ਹੁਣ।
ਚੱਲ ਕੱਲਾ ਏਦਾਂ ਕਰੀ ਜਾ, ਪੈਰਾਂ ਤੇ ਨਾ ਮਰਾ ਲਈਂ।
ਲੱਗਾ।
ਹੈਂ? ਇੱਕੋ ਈ ਕੱਦੂ ਲੱਗਾ ਈ। ਨਹੀਂ, ਫੁੱਲ ਫਲ ਤੇ ਲੱਗੇ ਆ। ਸ਼ਾਨੂ।
ਤਰਾਂ ਵਾਧੂ ਲੱਗੀਆਂ।
ਤਰਾਂ ਤੇ ਲੱਗੀਆਂ, ਕਿੱਥੇ ਲੱਗੀਆਂ ਵਾਧੂ ਵੈਸੇ? ਐਵੇਂ ਈ ਸਰਕਾਰਾਂ ਵਾਂਗੂ ਝੂਠੇ ਬਿਆਨ ਦੇਈ ਜਾਂਦੇ ਜੇ।
ਇੱਕ, ਤਿੰਨ।
ਵੱਟ ਪਾਈ ਉਹਨਾਂ ਨੇ, ਨਵੇਂ ਕੰਮ ਕਰਦੇ ਹੁੰਦੇ ਜੇ। ਆ ਬਣਾ ਨਾ ਲਿਓ ਕਿਤੇ ਗਿੱਟਿਆਂ ਦੇ ਉੱਤੇ। ਦੇਖੋ ਚਾਰ ਚੁਫੇਰਾ ਕਿੰਨਾ ਮੰਨੂ, ਨਾ ਕਰ, ਨਾ ਕਰ ਪੁੱਤ।
ਸਾਰੀ ਵੱਟ ਢਾਹ ਤੀ ਮੰਮਾ ਇਹਨੇ ਆਵੇ।
ਆ ਇੱਥੋਂ ਪਰੇ ਸਾਡਾ ਘਰ ਨਾਲ ਹੀ ਹੈ ਨਾ, ਹਵੇਲੀ ਦੀਦੀ ਆ। ਆ ਜਠਾਣੀ ਮੇਰੀ ਦਾ ਘਰ। ਵੱਡੀਆਂ ਤੋੜੀਂ ਤੇ ਤਿੰਨ ਛੱਲੀਆਂ ਤੋੜ ਲਾ ਬਸ।
ਮੈਨੂੰ ਕਿਹਾ?
ਹਾਂ, ਤੈਨੂੰ ਕਿਹਾ, ਹੋਰ ਕਿਹਨੂੰ ਕਹਿਣਾ ਹੈ? ਆਵੇ, ਹਾਂ, ਇੱਕ ਇਹ ਤੋੜ ਲਾ। ਉਰੇ ਲਿਆ ਪੁੱਤ ਚਰਨ ਆ ਥਾਲੀ ਆ, ਉਹ ਤੋੜ ਕੇ ਰੱਖ ਗਿਆ ਈ ਮੁੰਡਾ। ਚੱਲ ਚੱਲ, ਸ਼ਾਬਾਸ਼, ਗੁੱਡ ਗੁੱਡ। ਚੱਲ ਚੱਲ, ਸ਼ਰਨ ਰਖਾ ਲਾ। This is ਛੱਲੀ, this is corn. ਹਾਂ, ਲੈ, ਨਹਾ ਵੀ ਲਿਆ ਕਰੋ ਕਿਤੇ। ਇੱਕ ਆਹ ਤੋੜ ਪੁੱਤ, ਹਾਵੇ ਲੱਗੀ ਸਾਹਮਣੇ।
ਕਿਹੜੀ ਆ?
ਮੰਨੂ, ਉਹਨੂੰ ਤੋੜਨ ਦੇ ਭੈਣ ਨੂੰ।
ਆਹ ਵਾਲੀ?
ਨਹੀਂ ਨਹੀਂ, ਆਹ ਵੇ। ਚੱਲ। ਹਾਂਜੀ, ਤੇ ਹੁਣ ਇੱਕ ਛੱਲੀ ਮੈਂ ਤੋੜਦੀ ਆ। ਆਹ ਜੀ, ਇਹ ਵੀ ਲੱਗਣ ਡਈ ਹੈ ਨਾ। ਇੱਕੇ ਦਿਨ ਹੀ ਖਾ ਲੈਣੀਆਂ ਸਾਰੀਆਂ ਨਾ, ਮੁੜ ਕੇ ਕਿੱਧਰ ਜਾਣਾ ਜੀ? ਉਹ ਪਾਓ ਚੱਪਲਾਂ।
ਮਾਂ, ਆਪਾਂ ਵੀ ਛੱਲੀਆਂ ਬੀਜੀਏ।
ਆਹੋ, ਹੁਣ ਤਾਈਓ ਤੇ।
ਜੋ ਬੀਜੀਏ ਮਾਂ।
ਆ ਮਿਰਚਾਂ ਥੋੜ੍ਹੀਆਂ ਮੈਂ ਤੋੜ ਲਾਂ, ਪਾਪਾ ਨੇ ਕਹਿਣਾ ਫਿਰ। ਨਹੀਂ, ਜ਼ਿਆਦੀਆਂ ਨਹੀਂ, ਥੋੜ੍ਹੀਆਂ ਤੋੜਨੀਆਂ ਵਾ, ਵੇਖ ਕੇ ਤੈਨੂੰ ਤੁਹਾਡਾ ਲਾਲਚ ਹੀ ਨਹੀਂ ਹਟਦਾ। 10-20 ਕੀ ਕਰਨੀਆਂ ਉੱਥੇ? ਜਿੰਨੀਆਂ ਤੋੜਨੀਆਂ, ਸਾਰੀਆਂ ਹੀ ਤੋੜ ਲੈਣੀਆਂ। ਆ ਲੈ, ਆ ਪੁੱਤ ਵਿੱਚੇ ਰੱਖ ਲਾ। ਚੱਲ ਜਾ ਤੂੰ ਆ, ਹੁਣ ਤੂੰ ਫੜ ਲਾ ਥਾਲੀ, ਹੋ ਗਈ ਉਹ ਭਾਰੀ ਤੇ ਉਹਨੇ ਰਾਹ 'ਚ ਸੁੱਟਣੀ ਓ। ਚੱਲ ਵੇ ਤੂੰ, ਲੈ ਆ ਵੀ, ਚੱਲ ਰੱਖ। ਉਹ ਭਿੰਡੀ ਤੇ ਕੋਈ ਹੈ ਹੀ ਨਹੀਂ ਗੀ। ਫੜ ਲਾ, ਰੱਖ ਲਾ ਚੁੱਕ ਕੇ। ਆਹ ਵਾ ਜੀ ਟਮਾਟਰ ਲੱਗ ਗਏ। ਵੇਖੋ ਟਮਾਟਰ ਬੜੇ ਸੋਹਣੇ ਹੋਏ ਆ, ਕਿੰਨੇ ਸੋਹਣੇ ਆ।
ਕੱਦੂ ਹੀ ਬੜੇ ਲੱਗੇ, ਕੱਦੂ ਦੇ ਇੱਕ ਦਿਨ ਓਦਾਂ ਦਾ ਕੱਦੂ ਬਣਾਇਆ, ਇੱਕ ਉਹਨੂੰ ਦੇ ਤਾ ਸੁਦੈਣ ਆਈ।
ਕੱਦੂ ਤੇ ਇੱਕ ਹੈਗਾ ਵਾ।
ਆਹੋ। ਤੇ ਹੋ ਜਾਣਾ ਵੱਡਾ, ਫੇਰ
ਆਹ ਬੜਾ ਸੋਹਣਾ ਈ ਟਮਾਟਰ, ਇਹ ਲੈ ਹੀ ਜਾਂਦੇ, ਖਾ ਹੀ ਲੈਣਾ ਇਹਨੂੰ ਨਾ। ਨਹੀਂ, ਅਸੀਂ ਤੇ ਖਾ ਲੈਂਦੇ ਆਂ ਸਲਾਦ, ਬਸ ਇਹੀ ਆ ਵੀ ਇਹਨਾਂ ਦਾ ਮੂੰਹ ਪੱਕ ਜਾਂਦਾ, ਆਂਹਦੇ ਵੀ ਨਾ ਗਰਮੀ ਜਿਹੀ ਪੈ ਜਾਂਦੀ ਜਾਂ। ਲਓ ਜੀ, ਦੋ ਅਸੀਂ ਤੋੜ ਲਏ ਟਮਾਟਰ ਸ਼ਮਾਟਰ।
ਵਾਧੂ ਹੈਗੇ, ਲੈ ਜਾ।
ਨਹੀਂ, ਹੁਣ ਜ਼ਿਆਦਾ ਨਹੀਂ, ਫਿਰ ਐਵੇਂ ਨਾਲ ਤੇ ਲੱਗੇ ਤਾਜ਼ੇ ਤਾਜ਼ੇ, ਉਦੋਂ ਹੀ ਤੋੜ ਕੇ ਖੜਾਂਗੇ। ਆਹ ਗੰਨਾ ਵੀ ਸ਼ਾਮਾਂ ਨੂੰ ਇੱਕ ਬਾਪੂ ਕੋਲੋਂ ਲੈ ਕੇ ਜਾਂਦੇ ਆ।
ਲੈ ਜਾ, ਕੀ ਕਰਨਾ?
ਨਹੀਂ, ਸ਼ਾਮਾਂ ਨੂੰ ਹੀ ਖੜਾਂਗੇ ਨਾ, ਨਾਲੇ ਠੰਡਾ ਜਿਹਾ ਹੋਊਗਾ ਤੇ ਫਿਰ ਹੁਣ ਰੋਟੀ ਰਾਟੀ ਖਵਾ ਦਿੰਦੇ ਇੱਕ ਵਾਰੀ ਇਹਨਾਂ ਨੂੰ। ਇੱਧਰਲੀ ਆ ਸਬਜ਼ੀ ਭਾਜੀ ਐਤਕੀ ਸਗੋਂ ਨਾ ਸਾਡੀ ਸਬਜ਼ੀ ਦੀ ਹੋ ਗਈ ਘਾਲੋਂ, ਤੇ ਹੁਣ ਬੀਜਦੇ ਛੁੱਟੀਆਂ 'ਚ ਜਿਹੜੀ ਜੂਨ ਜੁਲਾਈ ਵਾਲੀ ਕੋਈ ਬੀਜਣ ਵਾਲੀ ਹੋਊਗੀ, ਬੀਜ ਲਾਂਗੇ। ਆਹ ਵੇਖੋ ਪੁਦੀਨਾ।
ਪੁਦੀਨਾ ਕਿੰਨਾ ਹੀ।
ਆਹ ਪੁਦੀਨਾ ਤੇ ਸਾਡੇ ਵੀ ਨਾ ਇੰਨਾ ਜ਼ਿਆਦਾ, ਇਹ ਵਧੀਆ ਚੀਜ਼ ਹੈ, ਇਹ ਨਹੀਂ ਆ ਮਰਦੀ। ਪਾਥੀਆਂ ਮੈਂ ਵੀ ਦੋ ਕੁ ਦਿਨ ਗੋਹਾ ਲੈ ਜਾ ਪੱਥਣ ਵਾਸਤੇ।
ਲੈ ਜਾ।
ਹਾਂ, ਆਹ ਥੋੜ੍ਹੀਆਂ ਜਿਹੀਆਂ ਪੱਥ ਲੈਂਦੀ ਆ। ਆ ਜਾਂ ਇੱਥੇ ਹੀ ਪੱਥ ਕੇ ਥੋੜ੍ਹੀਆਂ ਜਿਹੀਆਂ ਲਾ ਜਾਇਆ ਕਰੂੰਗੀ।
ਦੋ ਚਾਰ ਦਿਨ ਹੋ ਗਏ, ਗੋਹਾ ਬੜਾ ਹੈ ਸਾਡਾ। ਅੱਜ ਇਹ ਪੱਥ।
ਤੇ ਹੁਣ ਅਸੀਂ ਆ ਗਏ ਆ ਘਰ ਆਪਣੇ, ਰੋਟੀਆਂ ਪਾਣੀਆਂ ਬਣਾਉਣੀਆਂ ਹੁਣ ਅਸੀਂ। ਤੇ ਉਹਨਾਂ ਬਾਅਦ ਪਤਾ ਨਹੀਂ ਕਿਹੜੇ ਕਿਹੜੇ ਕੰਮ ਕਰਨੇ ਆ, ਚੇਤਾ ਵੀ ਭੁੱਲ ਗਿਆ। ਇੱਥੇ ਬਣਾਉਣਾ ਚੁੱਲ੍ਹਾ ਚੌਂਕਾ। ਲਾਈਟ ਨਹੀਂ ਨਾ ਜਦੋਂ ਆਈ, ਮੈਂ ਕੱਪੜੇ ਧੋਣੇ ਪਾਏ ਸੀ ਤੇ ਲਾਈਟ ਚਲ ਗਈ ਜੇ। ਤੇ ਸਰ ਨੇ ਤੇ ਵੇਖੋ ਕਿੰਨੀ ਸਫਾਈ ਕਰਤੀ ਆਉਂਦਿਆਂ ਨੂੰ। ਆਹ ਮੁੰਡਾ ਜਿਹੜਾ ਨਾ ਹਟਦਾ ਨਹੀਂ ਜੇ। ਆਖੋ ਕਿੰਨੀ ਸਫਾਈ, ਗੱਲਾਂ ਬਾਤਾਂ 'ਚ ਟਾਈਮ ਪਾਸ ਕਰ ਲਿਆ। ਤੇ ਕਿੰਨੀ ਸਾਰੀ ਸਫਾਈ ਹੋ ਗਈ ਇੱਥੇ ਆਉਂਦਿਆਂ ਨੂੰ। ਉਹ ਐਮ ਦਾਤੀ ਫੜਾ ਪੁੱਤ ਪਾਪਾ ਨੂੰ। ਮੇਰੀ ਗੱਲ ਸੁਣੋ। ਅੱਛਾ, ਬੂਟਾ ਕੱਢਤਾ। ਚਲੋ ਕੋਈ ਜਗਦੇਵ, ਆ ਵੇਖੋ ਨਾਲ ਆਹ ਕੇਲਾ ਨਹੀਂ ਉੱਗਣ ਡਿਆ ਇੱਕ, ਹਨਾ? ਵਧੀਆ ਕੀਤਾ ਜੇ।
ਪੰਜਵਾਂ ਬੂਟਾ ਪੁੱਟਤਾ।
ਉਹ ਡੈਡੀ ਹੋਣਾਂ ਪਤਾ ਕੀ ਕੀਤਾ ਜੇ? ਆਹ ਜਿਵੇਂ ਕਮਾਦ ਜਿੱਥੇ ਜਿੱਥੇ ਨਾ ਉਹਨਾਂ ਨੇ ਬੜੇ ਸੋਹਣਾ ਉਹ ਗੁੱਛਾ ਜਿਹਾ ਗੋਲ ਗੋਲ ਬਣਾਏ ਜੇ ਉਹਨਾਂ ਦੇ। ਕਮਾਦ ਆ ਜਿਵੇਂ। ਸਾਨੂੰ ਨਾ ਇੱਧਰ ਫੇਰ ਦੁਬਾਰਾ ਆਉਣਾ ਪਿਆ। ਕੱਦੂ ਅਸੀਂ ਵੇਖ ਕੇ ਛੱਡ ਗਏ ਸੀ, ਅਸੀਂ ਭਿੰਡੀਆਂ ਹੀ ਖੜਨੀਆਂ ਸੀ, ਪਰ ਸਾਨੂੰ ਫੇਰ ਘਰੋਂ ਆਰਡਰ ਹੋਏ ਆ ਵੀ ਨਹੀਂ, ਕੱਦੂ ਲੈ ਕੇ ਆਓ, कद्दू ही बनेगा, कद्दू का राजशाही खाना बनाया जाएगा, तोड़ लीजिए।
ਇੱਕ ਕੱਦੂ।
सैनिको, कद्दू को तोड़ लीजिए। आई। ये हमारे आज के पंजाब के नौजवान, जिनसे कद्दू भी नहीं टूट रहा। तोड़ लीजिए। जय जवान, जय किसान। हिम्मत रखिए, हिम्मत रखिए। चलिए, चलिए, चलिए।
ਛੱਲੀ ਵਾਂਗੂ ਥੋੜਾ ਗੋਲ ਗੋਲ ਘੁਮਾਉਣਾ।
सैनिकों, आप तो बहुत ही निकम्मे हो, राजा आपको ऐसे ही तनख्वाह देता है।
ਬੂਟਾ ਵੱਟਿਆ ਨਾ।
ਬੂਟਾ ਨਹੀਂ, ਇਹ ਤਾਂ ਮਗਰੋਂ ਇੱਕ ਹੱਥ ਪਾ ਕੇ ਰੱਖ। हाँ, हमारा सैनिक कामयाब हो गया। ये तो और है। वाओ, वाओ, ये सैनिक को इनाम दिया जाएगा। ਹਾਂਜੀ, ਆਹ ਸੈਨਿਕ ਅਸੀਂ ਰੱਖਣਾ ਆਪਣੇ ਨਾਲ। ਆਹ ਸੈਨਿਕ ਤੇ ਸਾਡਾ ਨਿਕੰਮਾ ਨਿਕਲਿਆ। ਫੜੋ ਬਈ। ਇਹ
ਇਹ ਵੀ ਹੁੰਦੇ ਥੋੜਾ।
ਇਹ ਖਜ਼ਾਨਾ ਇਸ ਸੈਨਿਕ ਨੇ ਲੱਭਿਆ ਏ। ਇਹਨੂੰ ਰਾਜਸ਼ਾਹੀ ਖਜ਼ਾਨੇ ਚੋਂ ਕੀ ਦਿੱਤਾ ਜਾਊਗਾ? ਦੋ ਰੋਟੀਆਂ ਦਾ ਇਨਾਮ ਦਿੱਤਾ ਜਾਊਗਾ। ਜੋਤੂ, ਇਹ ਕੱਦੂ ਤੋੜਨ ਦਾ ਕਿਹੜਾ ਤਰੀਕਾ ਵਾ? ਇਹ ਉਹ ਮਗਰੋਂ ਵੱਲ ਨੂੰ ਹੱਥ ਪਾ ਕੇ ਤੇ ਤੋੜੀ ਦਾ ਕੱਦੂ। ਇਹ ਜ਼ੋਰ ਲਗਾ ਕੇ, ਹਈਸ਼ਾ, जीतेंगे हम, ਹਈਸ਼ਾ।
जीतेंगे।
ओ, तो आखिरकार हमारा सैनिक कामयाब होता हुआ, पेट में तो नहीं बज गया? लीजिए, चलो सैनिकों, राजा के पास ये खजाना लेकर चलो और बताओ राजा जी को। चलो, चलो।
ਮੈਨੂੰ ਸਾਹ ਚੜ੍ਹ ਗਿਆ।
ਨਾ। ਇੱਕ ਕੱਦੂ ਸ਼ਰਨ ਨੇ ਲੱਭਿਆ ਨਾ, ਇਸ ਖੁਸ਼ੀ 'ਚ ਅੱਜ ਸ਼ਰਨ ਨੂੰ ਪਰੌਂਠੀ ਲਾਹ ਕੇ ਖਵਾਈ ਜਾਊਗੀ, ਦੇਸੀ ਘਿਓ ਵਾਲੀ ਪਰੌਂਠੀ। ਆਹ ਕੋਈ ਇੱਕ ਕੱਦੂ ਸਾਨੂੰ ਹੋਰ ਲੱਭ ਗਿਆ, ਸ਼ਰਨ ਨੇ ਲੱਭਿਆ ਵੱਡਾ ਕੱਦੂ। ਮੈਂ ਸ਼ਰਨ ਨੂੰ ਅੱਜ ਇੱਕ ਪਰੌਂਠੀ ਇਸੇ ਇਨਾਮ ਦੀ ਖੁਸ਼ੀ 'ਚ ਖਵਾਈ ਜਾਊਗੀ। ਹਾਂ, ਕਿੱਥੇ ਜਾਣਾ ਵਾ? ਚਲੋ, ਚਲੋ ਸੈਨਿਕੋ, ਆ ਜਾਓ ਹੁਣ ਵੀ ਅੱਗੇ ਅੱਗੇ। ਵੇਖੋ, ਅਸੀਂ ਖਜ਼ਾਨਾ ਲੱਭ ਕੇ ਲਿਆਏ। ਸਾਨੂੰ ਇੱਕੋ ਲੱਭਾ ਸੀ ਤੇ ਸ਼ਰਨ ਕਹਿੰਦੀ ਇੱਕ ਹੋਰ ਹੈਗਾ ਜੀ। ਇਹ ਇਹਨੇ ਲੱਭਿਆ, ਇਹ ਸੈਨਿਕ ਨੇ, ਉਹ ਸੈਨਿਕ ਨੇ ਤੋੜਿਆ। ਚਟਨੀ ਠੀਕ ਹੈ, ਬਣਾ ਲੈਂਦੇ। ਅੱਛਾ ਜੋਤੂ, ਤੂੰ ਇੱਧਰ ਆ, ਪੁਦੀਨਾ ਤੋੜ ਫਿਰ ਉੱਥੋਂ ਥੋੜਾ ਜਿਹਾ। ਪਾਪਾ ਦੇ ਲਾਗੇ ਜਾ ਕੇ ਨਾ ਐਂ ਦੀ। ਚਲੋ, ਚਲੋ ਬਈ, ਚਲੋ। ਨਹੀਂ, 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 ਹਾਏ, ਇੱਧਰ ਵੇਖੋ, ਅੰਬ ਤੋੜ ਦੇਣ ਲੱਗਾ ਜੀ। ਮੰਨੂ, ਤੂੰ ਪੁੱਠੇ ਕੰਮ ਹੀ ਕਰਿਆ ਕਰ। ਹਾਂ, ਤੋੜ ਦੇ ਪੁੱਤ ਪੁਦੀਨਾ ਥੋੜਾ ਜਿਹਾ।
ਫਟਾਫਟ ਤੋੜ ਦੋ, ਫਟਾਫਟ ਸੈਨ ਕੋ। ਆਹ ਸਾਰੀ ਖਾਦ ਜੇ ਪੱਤਿਆਂ ਦੀ, ਹਨਾ? ਇਹੀ ਇਹਨਾਂ ਦਾ ਹੈਗਾ ਜੇ ਅਸਲੀ। ਤੇ ਦਵਾਈ ਬੂਟੀ ਕੋਈ ਨਹੀਂ। ਆ ਜਿਹੜੇ ਪੱਤੇ ਆ ਨਾ ਇਹਨਾਂ ਦੇ ਸਿਰ ਤੇ ਆ, ਬਾਕੀ ਪਰਮਾਤਮਾ ਦੀ ਚਲੋ ਕਿਰਪਾ ਵਾ, ਤੇ ਇਹੀ ਇਹਨਾਂ ਦਾ ਮੇਨ ਆਧਾਰ ਹੈਗਾ ਵਾ ਚੀਜ਼ਾਂ ਦਾ। ਕਿੰਨੇ ਕੁ ਬੜੇ ਪੁੱਤ, ਇੰਨਾ ਹੀ ਬੜਾ ਪੁਦੀਨਾ। ਹਾਂ, ਤੇ ਦੇਖੋ ਅਮਰੂਦਾਂ ਨਾਲ ਤੇ ਸੁੱਖ ਨਾਲ ਬੂਟਾ ਸਾਡਾ ਭਰਿਆ, ਬਸ ਇਹ ਨਾ ਟੁੱਟੇ ਨਾ ਹਵਾ ਹਨੇਰੀ ਨਾਲ ਕਿਤੇ। ਲੈ ਪੁੱਤ।
ਮੈਂ ਕਿੰਨੀ ਸੋਹਣੀ ਸਮੈਲ ਆ
ਪੁਦੀਨੇ ਦੀ। ਹਾਂ। ਹੱਥਾਂ 'ਚ ਵੀ ਆਉਣ ਲੱਗ ਪਈ ਨਾ। ਚਲੋ ਠੀਕ ਹੈ, ਮੈਂ ਫਿਰ ਹੁਣ ਕਰ ਲਾਂ ਰਸੋਈ ਦਾ ਕੰਮ ਆਪਣਾ। ਬੋਲਦੇ ਨਹੀਂ। ਚਾਹ ਚੂਹ ਪੀਣੀ ਕੋਈ, ਬਣਾ ਦਾਂ? ਹਾਂ। ਆਹ, ਇਹ ਆ ਗਿਆ ਈ। ਪੁੱਤ, ਅੰਬ ਨਾ ਤੋੜ ਦੀਂ, ਚੰਗਾ? ਜੇ ਮਹਾਰਾਜ ਨੇ ਛੱਡੇ ਆ ਤੇ ਕਿਸੇ ਕੰਮ ਦੀ, ਤੂੰ ਕੁੱਟ ਖਾਏਂਗਾ ਹੀ ਹੁਣ ਮੇਰੇ ਕੋਲ, ਤੈਨੂੰ ਮੈਂ ਦੱਸਾਂ। ਲੈ ਪੁੱਤ ਸ਼ਰਨ, ਆ ਦੇ ਦੇ ਕੱਦੂ।
ਕਹਿੰਦੇ ਤੇਰਾ ਟਰੈਕਟਰ ਮੈਂ ਸਹੀ ਕਰਤਾ।
ਚੱਲ ਲੈ, ਮੈਂ ਸਬਜ਼ੀ ਭਾਜੀ ਬਣਾਵਾਂ।
ਮੇਰੀ ਚਟਨੀ ਬਣਾਉਣੀ ਨਾ।
ਕੱਦੂ ਦੀ, ਇੱਕ ਕੱਦੂ ਦੀ ਚਟਨੀ। ਹਾਂ। ਆ ਗਏ ਰਸੋਈ 'ਚ ਤੇ ਹੁਣ ਲੱਗੇ ਇੱਥੇ ਸਬਜ਼ੀ ਭਾਜੀ ਅਸੀਂ ਬਣਾਉਣ ਤੇ ਖਾਣ ਰੋਟੀ ਪਾਣੀ। ਜੋ ਤਾਂ ਮੈਨੂੰ ਪਾਪਾ ਨੂੰ ਦੇਣ ਲੱਗੀ ਪਾਣੀ ਪੁੱਤ। ਪਾਪਾ ਨੇ ਨਹੀਂ ਪੀਣਾ?
ਆ ਪਾਣੀ ਫੜ।
ਇਹ ਆ ਜੀ ਸਾਡਾ ਅੱਜ ਦਾ morning vlog ਪਿੰਡਾਂ ਦੇ ਬੰਦਿਆਂ ਦਾ। ਤੇ ਹੁਣ ਅਸੀਂ ਲੈ ਸ਼ਾਮਾਂ ਨੂੰ ਫੇਰ ਜਿਹੜੀ ਵੀਡੀਓ ਬਣਾਵਾਂਗੇ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆ ਰੱਖ ਦੇ ਵੇ ਕੇਲਿਆਂ ਦੇ ਪੱਤੇ।
ਜੇ ਪੰਖੀ ਰੱਖ ਦੋ।
ਮਨ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਜੀ। ਤੇ ਫੇਰ ਬਣਾਉਂਦੇ ਆ ਅੱਜ ਵੀਡੀਓ, ਵਾਹਵਾ ਸਾਰੀਆਂ ਬਣਾਵਾਂਗੇ ਤੇ ਪਾਵਾਂਗੇ। ਠੀਕ ਹੈ ਜੀ, ਰੱਬ ਰਾਖਾ ਜੀ।